ਪੰਜਾਬ ਦੇ ਵਿੱਚ ਅਕਾਲੀ ਦਲ ਬਾਦਲ ਦੇ ਮੈਂਬਰਸ਼ਿਪ ਭਰਤੀ ਮੁਹਿੰਮ ਚੱਲ ਰਹੀ ਹੈ। ਉਸ ਦੇ ਤਹਿਤ ਪੰਜਾਬ ਦੇ ਵਿੱਚ ਪੱਚੀ ਲੱਖ ਤੋਂ ਵੱਧ ਮੈਂਬਰ ਅਕਾਲੀ ਦਲ ਬਾਦਲ ਦੇ ਬਣ ਚੁੱਕੇ ਹੈ। ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਲਈ, ਪਾਰਟੀ ਨਾਲ ਜੋੜਨ ਦੇ ਲਈ, ਜੋ ਕੰਮ ਅਕਾਲੀ ਦਲ ਨੇ ਪੰਜਾਬ ਦੇ ਹਿੱਤ ਲਈ ਕੀਤੇ, ਪੰਜਾਬ ਕੇ ਮਸਲੇ ਹੱਲ ਕੀਤੇ, ਉਸ ਨੂੰ ਲੈ ਕੇ ਅੱਜ ਸਮਾਣਾ ਹਲਕੇ ਦੇ ਵਿੱਚ ਅਕਾਲੀ ਦਲ ਦੇ ਜਿਹੜੇ ਨੌਜਵਾਨ ਵਰਕਰ ਹੈ, ਜੋ ਨਏ ਮੈਂਬਰ ਬਣੇ, ਉਹਨਾਂ ਨੂੰ ਪਾਰਟੀ ਕੀ ਨੀਤੀਆਂ ਬਾਰੇ ਜਾਣਕਾਰੀ ਦੇਣ ਦੇ ਲਈ ਹਲਕਾ ਪਟਿਆਲਾ ਕੇ ਇੰਚਾਰਜ ਐਨ ਕੇ ਸ਼ਰਮਾ ਅਤੇ ਯੂਥ ਅਕਾਲੀ ਦਲ ਦੇ ਪ੍ਰਧਾਨ ਪੰਜਾਬ ਦੇ ਸਰਬਜੀਤ ਸਿੰਘ ਚਿੰਨਰ ਵੀ ਸ਼ਾਮਿਲ ਹੋਏ। ਜਗਮੀਤ ਸਿੰਘ ਹਰਿਆਊ ਤੇ ਹੋਰ ਪਾਰਟੀ ਦੇ ਆਗੂਆਂ ਨੇ ਸ਼ਿਰਕਤ ਕੀਤੀ। ਭਾਰੀ ਗਿਣਤੀ ਦੇ ਵਿੱਚ ਅਕਾਲੀ ਦਲ ਬਾਦਲ ਦੇ ਵਰਕਰ ਇਸ ਬੈਠਕ ਵਿੱਚ ਸ਼ਾਮਿਲ ਹੋਏ।
ਪਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਹੁਤ ਵੱਡੀ ਬਖਸ਼ਿਸ਼ ਆ ਮੈਂ ਸਮਝਦਾ ਕਿ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਤੇ ਕਿ ਉਮੀਦ ਤੋਂ ਵੱਧ ਜਿਹੜਾ ਲੋਕਾਂ ਦਾ ਪਿਆਰ ਸ਼੍ਰੋਮਣੀ ਅਕਾਲੀ ਦਲ ਨੂੰ ਮਿਲ ਰਿਹਾ ਹੈਗਾ। ਜਿਹੜੀਆਂ ਦੋ ਸਰਕਾਰਾਂ ਝੂਠੇ ਲਾਰੇ ਲਾ ਕੇ ਜਿਹੜੀਆਂ ਪੰਜਾਬ 'ਚ ਬਣੀਆਂ, ਉਹਨਾਂ ਨੇ ਪੰਜਾਬ ਨੂੰ ਹਰ ਪੱਖੋਂ ਬਰਬਾਦ ਕਰਿਆ, ਫਾਈਨਾਂਸ਼ੀਅਲ ਤੌਰ ਤੇ ਵੀ ਬਰਬਾਦ ਕਰਿਆ, ਨੌਜਵਾਨ ਬੇਰੁਜ਼ਗਾਰ ਹੋ ਗਏ, ਕਾਲਜਾਂ 'ਚ ਜਿਹੜੀ ਪੜ੍ਹਾਈ ਨਹੀਂ ਹੋ ਰਹੀ, ਦਲਿਤਾਂ ਦੀਆਂ ਸਕਾਲਰਸ਼ਿਪਾਂ, ਚਾਹੇ ਲੈਟਰਿੰਗਾਂ ਦੀਆਂ, ਚਾਹੇ ਮਕਾਨਾਂ ਦੀਆਂ, ਚਾਹੇ ਸਾਈਕਲਾਂ ਦੀਆਂ, ਸਾਰੀਆਂ ਸਕੀਮਾਂ ਪੰਜਾਬ 'ਚ ਬੰਦ ਹੋ ਗਈਆਂ। ਪੰਜਾਬ ਤਬਾਹੀ ਦੇ ਕੰਢੇ 'ਤੇ ਚੜਾ ਗਿਆ। ਤੁਸੀਂ ਦੇਖੋ ਵੀ ਚਾਰ ਲੱਖ ਕਰੋੜ ਰੁਪਏ ਦੇ ਕਰੀਬ ਕਰਜ਼ੇ ਤੇ ਪੰਜਾਬ ਜਿਹੜਾ ਪਹੁੰਚ ਰਿਹਾ। ਹੁਣ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਸਮਝ ਰਹੇ ਆ ਕਿ ਪੰਜਾਬ ਦੇ ਅਸਲ ਹਿਤੈਸ਼ੀ ਕੌਣ ਆ। ਤੁਸੀਂ ਦੇਖੋ ਵੀ ਸਾਡਾ ਟਾਰਗੇਟ ਜਿਹੜਾ ਪੱਚੀ ਲੱਖ ਭਰਤੀ ਦਾ ਸੀਗਾ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦਾ, ਜਿਸ ਦਿਨ ਸਾਡੀ ਕੋਰ ਕਮੇਟੀ 'ਚ ਮੀਟਿੰਗ ਹੋਈ, ਮੈਂ ਪਾਰਟੀ ਦਾ ਕੈਸ਼ੀਅਰ ਹਾਂ, ਚਾਲੀ ਲੱਖ ਭਰਤੀ ਦੀਆਂ ਕਾਪੀਆਂ ਪੰਜਾਬ 'ਚ ਜਾ ਚੁੱਕੀਆਂ ਔਰ ਅਜੇ ਵੀ ਬਹੁਤ ਡਿਮਾਂਡ ਆ ਜਿਹੜੀ ਉਹ ਆ ਰਹੀ ਆ। ਸੋ ਇਸ ਗੱਲ ਦਾ ਜਿਹੜਾ ਇਸ ਗੱਲ ਦਾ ਸਬੂਤ ਆ ਕਿ ਪੰਜਾਬ ਦੇ ਲੋਕ ਦੁਬਾਰਾ ਫਿਰ ਆਪਣੀ ਪਾਰਟੀ, ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਚਾਹ ਰਹੇ ਆ ਔਰ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਇਸ ਭਰਤੀ 'ਚ ਤਕੜਾ ਹੋ ਕੇ ਨਿਕਲਿਆ। ਔਰ ਇਸ ਭਰਤੀ ਤੋਂ ਹੀ ਤੁਸੀਂ ਦੇਖੋ ਵੀ ਸਾਡੇ ਸਰਕਲ ਦਾ ਡੈਲੀਗੇਟ, ਸਰਕਲ ਦੇ ਡੈਲੀਗੇਟ ਬਣਨੇ ਆ, ਜ਼ਿਲ੍ਹੇ ਦੇ ਡੈਲੀਗੇਟ ਬਣਨੇ ਆ, ਫਿਰ ਸਟੇਟ ਦੇ ਡੈਲੀਗੇਟ ਬਣਨੇ ਆ, ਫਿਰ ਇਹਨਾਂ ਡੈਲੀਗੇਟਾਂ ਨੇ ਪੰਜਾਬ ਦੇ ਪ੍ਰਧਾਨ ਦੀ ਚੋਣ ਕਰਨੀ ਆ, ਜ਼ਿਲ੍ਹਾ ਪ੍ਰਧਾਨਾਂ ਦੀ ਚੋਣ ਕਰਨੀ ਆ, ਸਰਕਲ ਪ੍ਰਧਾਨਾਂ ਦੀ ਚੋਣ ਕਰਨੀ ਆ। ਇਹ ਜਿਹੜੀ ਭਰਤੀ ਆ, ਇਹ ਸੰਵਿਧਾਨਕ ਤੌਰ ਤੇ ਪੰਜ ਸਾਲ ਬਾਅਦ ਹੁੰਦੀ ਆ ਔਰ ਇਸ ਦਾ ਸਾਰਾ ਰਿਕਾਰਡ ਆ ਵੀ ਕਿਸ ਤਰ੍ਹਾਂ ਭਰਤੀ ਹੋਈ, ਕਿਹਦੀ ਰਹਿਨਮਾਈ ਹੇਠ ਹੋਈ, ਕਿਹਨੇ ਇਹਨੂੰ ਅਬਜ਼ਰਵ ਕਰਿਆ, ਇਹ ਸਾਰੀਆਂ ਚੀਜ਼ਾਂ ਇਲੈਕਸ਼ਨ ਕਮਿਸ਼ਨ ਕੋਲ ਜਾਂਦੀਆਂ। ਇਲੈਕਸ਼ਨ ਕਮਿਸ਼ਨ ਦੀ ਅਪਰੂਵਲ ਤੋਂ ਬਾਅਦ ਜਿਹੜੀ ਪ੍ਰਧਾਨ ਦੀ ਚੋਣ ਹੁੰਦੀ ਹੈ।
ਦੁਬਾਰਾ
ਭਾਜੀ ਦੇਖੋ, ਮੈਂ ਸਿੱਧੀ ਗੱਲ ਤੁਹਾਨੂੰ ਕਹਾਂ ਨਾ, ਦਿੱਲੀ ਦੇ ਲੋਕਾਂ ਨੂੰ ਉਸ ਟਾਈਮ ਹੋਸ਼ ਆਈ ਜਦੋਂ ਦਿੱਲੀ ਨੂੰ ਬਰਬਾਦ ਕਰ ਦਿਆ, ਖਤਮ ਕਰ ਦਿਆ। ਮਤਲਬ ਲੋਕ ਘਰ ਤੋਂ ਬਾਹਰ ਨਹੀਂ ਨਿਕਲ ਸਕਦੇ, ਇੰਨਾ ਪੋਲਿਊਸ਼ਨ ਦਿੱਲੀ 'ਚ ਆ। ਮੈਂ ਇੱਕ ਦਿਨ ਗਿਆ ਤਾਂ ਪਿੱਛੇ, ਉਸੇ ਦਿਨ ਜ਼ੁਕਾਮ ਬੁਖਾਰ ਹੋ ਗਿਆ, ਇਹੋ ਜਿਹੀ ਹਾਲਤ ਹੋ ਗਈ, ਇੰਨਾ ਪੋਲਿਊਟਡ ਕਰ ਦਿਆ। ਨਾ ਸੜਕ ਬਣੀ, ਨਾ ਕੋਈ ਕੰਮ ਹੋਇਆ, ਨਾ ਕੋਈ ਡਿਵੈਲਪਮੈਂਟ ਹੋਈ। ਜਦੋਂ ਬਰਬਾਦੀ ਦੇ ਕੰਢੇ ਤੇ ਪਹੁੰਚ ਗਿਆ, ਫਿਰ ਉਹਨਾਂ ਨੇ ਇਸ ਆਮ ਆਦਮੀ ਪਾਰਟੀ ਨੂੰ ਬਰਬਾਦ ਕਰਿਆ। ਅੱਜ ਪੰਜਾਬ ਦੇ ਵੀ ਉਹੀ ਹਾਲਾਤ ਆ। ਇਹਨੇ ਤੁਸੀਂ ਇਹ ਦੇਖ ਲਿਓ, ਹੋ ਸਕਦਾ ਦੋ ਸਾਲਾਂ ਦੇ ਅੰਦਰ ਅੰਦਰ ਵਿੱਤੀ ਐਮਰਜੈਂਸੀ ਪੰਜਾਬ 'ਚ ਲੱਗ ਜੇ, ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਵਾਸਤੇ ਪੈਸੇ ਨਾ ਹੋਣ। ਤੁਸੀਂ ਸਾਰਾ ਦੇਖ ਲਿਓ, ਕੋਈ ਇੱਕ ਯੂਨਿਟ ਬਿਜਲੀ ਪੈਦਾ ਹੋਈ ਹੋਏ, ਕੋਈ ਟਰਾਂਸਫਾਰਮ ਹੀ ਲੱਗ ਗਿਆ ਹੋਏ, ਕੋਈ ਗ੍ਰਿਡ ਹੀ ਲੱਗ ਗਿਆ ਹੋਏ। ਸੋ ਅੱਜ ਪੰਜਾਬ ਵੀ ਬਰਬਾਦ ਹੋ ਗਿਆ। ਦਿੱਲੀ ਵਾਲਿਆਂ ਨੇ ਤਾਂ ਚਲੋ ਇਹਨਾਂ ਨੂੰ ਹਰਾਇਆ ਹੀ ਆ, ਪੰਜਾਬ ਦੇ ਲੋਕ ਆ ਦੋ ਸਾਲ ਬਾਅਦ ਤੁਸੀਂ ਦੇਖਿਓ ਪਿੰਡਾਂ 'ਚ ਇਹਨਾਂ ਦੀ ਕਟਾਈ ਵੀ ਕਰਨਗੇ, ਰੋੜੇ ਮਾਰ ਕੇ ਭਜਾਣਗੇ। ਇਹੋ ਜਿਹੇ ਹਾਲਾਤ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਖਿਲਾਫ ਬਣੇ ਹੋਏ ਆ। ਸੁਣੋ, ਪਹਿਲੀ ਗੱਲ ਤਾਂ ਹੈਗੀ ਆ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਆ, ਪੰਜਾਬ ਦੇ ਲੋਕਾਂ ਦੀ ਰਹਿਨਮਾਈ ਕਰਦੀ ਆ। ਸਾਡੀ ਕਾਂਗਰਸ ਨਾਲ ਤਾਂ ਸਿੱਧੀ ਦੁਸ਼ਮਣੀ ਆ, ਦੇਖੋ ਉਹਦੇ ਨਾਲ ਤਾਂ ਕਿਤੇ ਹੋ ਹੀ ਨਹੀਂ ਸਕਦਾ, ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਿਆ। ਤੇ ਬੀਜੇਪੀ ਨੂੰ ਵੀ ਹੰਕਾਰ ਛੱਡ ਕੇ ਜਿਹੜੇ ਪੰਜਾਬ ਦੇ ਜੇ ਮਸਲੇ ਹੱਲ ਕਰਦੀ ਆ, ਸਾਡੀ ਕਿਸਾਨੀ ਦਾ ਮਸਲਾ ਹੈਗਾ, ਬੰਦੀ ਸਿੰਘਾਂ ਦਾ ਮਸਲਾ ਹੈਗਾ, ਪੰਜਾਬ ਜਿਹੜਾ ਇਕਨੋਮੀ ਤੌਰ ਤੇ ਬਹੁਤ ਜ਼ਿਆਦਾ ਪਿੱਛੇ ਜਾ ਰਿਹਾ ਹੈਗਾ। ਸੋ ਬੀਜੇਪੀ ਨੂੰ ਵੀ ਬੜਾ ਦਿਲ ਦਿਖਾ ਕੇ ਪੰਜਾਬ ਦੇ ਜਿਹੜੇ ਸਾਰੇ ਮਸਲੇ ਆ ਉਹ ਹੱਲ ਕਰਨੇ ਚਾਹੀਦੇ ਆ। ਸ਼੍ਰੋਮਣੀ ਅਕਾਲੀ ਦਲ ਤਾਂ ਪੰਜਾਬ ਦੇ ਮਸਲਿਆਂ ਵਾਸਤੇ ਸਦਾ ਲੜਾਈ ਲੜਦਾ ਰਿਹਾ। ਸਾਨੂੰ ਤਾਕਤ ਮਿਲੇ, ਸਾਨੂੰ ਨਾ ਮਿਲੇ, ਅਸੀਂ ਤਾਂ ਪੰਜਾਬੀਆਂ ਦੀ ਲੜਾਈ ਲੜਨੀ ਆ, ਲੜਦੇ ਰਹਾਂਗੇ। ਜੇ ਪੰਜਾਬ ਦੇ ਹੱਕ 'ਚ ਉਹ ਖੜਨਗੇ, ਆਪਾਂ ਉਹਨਾਂ ਦੇ ਨਾਲ ਆ। ਜੇ ਪੰਜਾਬ ਦੇ ਹੱਕਾਂ ਤੋਂ ਦੂਰ ਜਾਣਗੇ, ਆਪਾਂ ਤਾਂ ਉਹਨਾਂ ਦਾ ਵਿਰੋਧ ਕਰਦੇ ਹੀ ਆ।
ਠੀਕ ਹੈ।
ਦੇਖੋ, ਪੂਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੈਂਬਰਸ਼ਿਪ ਭਰਤੀ ਮੁਹਿੰਮ ਹੈ, ਬੜੇ ਉਤਸ਼ਾਹ ਦੇ ਨਾਲ ਚੱਲ ਰਹੀ ਹੈ। ਅੱਜ ਹਲਕਾ ਸਮਾਣੇ ਦੇ ਵਿੱਚ ਸਾਡੇ ਹਰਿਆਊ ਸਾਹਿਬ ਜਿਹੜੇ ਯੂਥ ਅਕਾਲੀ ਦਲ ਦੇ ਕੋਰ ਕਮੇਟੀ ਮੈਂਬਰ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਬੜਾ ਵੱਡਾ ਇਕੱਠ ਹਲਕਾ ਸਮਾਣੇ ਦੀ ਸੰਗਤ ਦਾ ਰੱਖਿਆ ਗਿਆ, ਜਿਹਦੇ 'ਚ ਮੈਂ ਸਮਝਦਾ ਕਿ ਆ ਤੁਹਾਡੇ ਨਾਲ ਗੱਲ ਕਰਨ ਤੋਂ ਪਹਿਲਾਂ ਮੈਂ ਦੇਖ ਰਿਹਾ ਸੀ ਕਿ ਨੌਜਵਾਨਾਂ ਦੇ ਖਾਸ ਕਰਕੇ ਬੜੇ ਉਤਸ਼ਾਹ ਦੇ ਨਾਲ ਪੰਡਾਲ ਦੇ ਵਿੱਚ ਅੰਦਰ ਐਂਟਰ ਹੋ ਰਹੇ ਸੀ। ਬੜੇ ਵੱਡੇ ਉਤਸ਼ਾਹ ਦੇ ਨਾਲ ਭਰਤੀ ਮੁਹਿੰਮ ਚੱਲ ਰਹੀ ਹੈ। ਇਹਦੇ ਕਈ ਕਾਰਨ ਨੇ। ਕਾਰਨ ਅੱਜ ਪੰਜਾਬ ਦਾ ਹਰ ਵਰਗ ਹਰ ਵਰਗ ਇਹ ਮਹਿਸੂਸ ਕਰ ਰਿਹਾ ਕਿ ਪੰਜਾਬ ਨੂੰ ਬਚਾਉਣ ਲਈ ਸ਼੍ਰੋਮਣੀ ਅਕਾਲੀ ਦਲ ਦਾ ਅੱਗੇ ਆਉਣਾ ਬਹੁਤ ਜ਼ਰੂਰੀ ਆ। ਦੇਖੋ, ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਅੱਜ ਗੱਲ ਕਰਨੀ ਚਾਹੁੰਦਾ ਤੇ ਪੰਜਾਬ ਦੇ ਉਹਨਾਂ ਵੋਟਰਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ ਕਿ ਆਪਾਂ ਉੱਠੀਏ। ਜਿਵੇਂ ਦਿੱਲੀ ਵਾਲਿਆਂ ਨੇ ਦਿੱਲੀ ਲੁੱਟਣ ਤੋਂ ਬਾਅਦ ਅੱਜ ਆਮ ਆਦਮੀ ਪਾਰਟੀ ਨੂੰ ਚੱਲਦਾ ਕੀਤਾ, ਪੰਜਾਬ ਦੇ ਵਿੱਚ ਵੀ ਆਪਾਂ ਨੂੰ ਐਵੇਂ ਕਰਨਾ ਪੈਣਾ। ਅੱਜ ਜੇ ਮੈਂ ਮੋਟੇ ਰੂਪ ਦੇ ਵਿੱਚ ਗੱਲ ਕਰਾਂ ਕਿ ਅੱਜ ਦੇ ਦਿਨ ਜਿੱਥੇ ਆਪਾਂ ਪਟਿਆਲੇ ਜ਼ਿਲ੍ਹੇ 'ਚ ਖੜ੍ਹੇ ਹਾਂ, ਪਟਿਆਲੇ ਜ਼ਿਲ੍ਹੇ 'ਚ ਜਿਹੜੇ ਨੇ ਉਹ ਗ੍ਰਨੇਡ, ਰਾਕਟ ਲਾਂਚਰ ਫੜੇ ਜਾ ਰਹੇ ਨੇ, ਲੱਭੇ ਜਾ ਰਹੇ ਨੇ ਤੇ ਪੰਜਾਬ ਸਰਕਾਰ ਕੈਬਨਿਟ ਦੀ ਮੀਟਿੰਗ ਕੈਂਸਲ ਕਰਕੇ ਸਾਰੇ ਵਿਧਾਇਕ ਦਿੱਲੀ ਪਹੁੰਚੇ ਹੋਏ ਨੇ, ਦਿੱਲੀ ਦਰਬਾਰ। ਪਹਿਲਾਂ ਤਾਂ ਇਹ ਸਾਬਤ ਹੋ ਗਿਆ ਕਿ ਵੋਟ ਪੰਜਾਬੀਆਂ ਨੇ ਬਾਨਵੇਂ ਐਮਐਲਏ ਪੰਜਾਬ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਪਾਈ, ਭਗਵੰਤ ਮਾਨ ਨੂੰ ਪਾਈ, ਪਰ ਐਮਐਲਏ ਕਿੱਥੇ ਗਏ ਹੋਏ ਨੇ, ਮੰਤਰੀ ਕਿੱਥੇ ਗਏ ਹੋਏ ਨੇ? ਅੱਜ ਦਿੱਲੀ ਦੇ ਕੇਜਰੀਵਾਲ ਦੇ ਚਰਨਾਂ 'ਚ ਬੈਠੇ ਨੇ। ਜਿਹੜਾ ਦਿੱਲੀ ਵਾਲੇ ਨੇ ਰਗੜ ਕੇ ਬਿਠਾ ਤਿਆ, ਆਪ ਵੀ ਹਾਰ ਗਿਆ। ਐਮਐਲਏ ਤੇ ਮੰਤਰੀ ਤੇ ਸਣੇ ਮੁੱਖ ਮੰਤਰੀ ਅੱਜ ਉਹਦੀ ਚੌਕੀ ਭਰ ਰਹੇ ਨੇ ਦਿੱਲੀ 'ਚ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਹੋਰ ਖੁਲਾਸਾ ਕਰਨਾ ਚਾਹੁੰਦਾ ਅੱਜ ਕਿ ਇਹ ਐਮਐਲਏ ਪਤਾ ਕਾਹਤੋਂ ਸੱਦੇ ਗਏ ਨੇ? ਸਾਡੇ ਕੋਲ ਪੱਕੀ ਰਿਪੋਰਟ ਆ ਕਿ ਭਗਵੰਤ ਮਾਨ ਨੂੰ ਬਦਲਣ ਦੀ ਤਿਆਰੀ ਆ। ਭਗਵੰਤ ਮਾਨ ਨੂੰ ਬਦਲ ਕੇ ਕੋਈ ਹੋਰ ਬੰਦਾ ਲਾਉਣਗੇ। ਵੈਸੇ ਤਾਂ ਭਗਵੰਤ ਮਾਨ ਪਹਿਲੀ ਡੈਪੂਟੇਸ਼ਨ ਤੇ ਆ, ਕਿਉਂਕਿ ਉਹ ਜਾਂਦਾ ਮੱਥਾ ਟੇਕ ਕੇ ਆਉਂਦਾ, ਉਹਦੇ ਆਪਣੇ ਪੱਲੇ ਕੱਖ ਨਹੀਂ, ਨਾ ਉਹਦਾ ਵਿੱਤੀ ਸਲਾਹਕਾਰ ਆਪਣਾ, ਨਾ ਓਐਸਡੀ ਆਪਣਾ, ਨਾ ਡਰਾਈਵਰ ਆਪਣਾ, ਨਾ ਲਾਂਗਰੀ ਆਪਣਾ, ਕੋਈ ਕੁਝ ਉਹਦਾ ਆਪਣਾ ਨਹੀਂ ਆ। ਸਿਰਫ ਹਰਾ ਪੈਨ ਦੇਖਣ ਨੂੰ ਜੇਬ ਵਿੱਚ ਹੈ, ਉਹ ਚਲਾਉਣ ਲਈ ਉਹਨੂੰ ਉਹਦੀ ਸਿਆਹੀ ਹੈ ਜਿਹੜੀ ਉਹ ਕੇਜਰੀਵਾਲ ਤੋਂ ਲੈ ਕੇ ਆਉਣੀ ਪੈਂਦੀ ਹੈ। ਇਹ ਹਾਲਾਤ ਨੇ। ਜਿਹੜੀਆਂ ਸਰਕਾਰੀ ਕੋਠੀਆਂ ਚੰਡੀਗੜ੍ਹ ਸਾਰੀਆਂ 'ਚ ਕਿਸੇ ਰਾਘਵ ਚੱਢਾ ਬੈਠਾ, ਕਿਸੇ 'ਚ ਕੋਈ ਬੈਠਾ। ਜਿਹੜਾ ਦਿੱਲੀ ਦੇ ਵਿੱਚੋਂ ਬੰਦਾ ਨਕਾਰਤਿਆ ਇਹਦਾ ਓਐਸਡੀ ਕੇਜਰੀਵਾਲ ਦਾ, ਲੈ ਉਰੇ ਸਲਾਹਕਾਰ ਲਾ ਕੇ ਉਹਨੂੰ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਹੋਈ ਆ। ਮੇਰੇ ਪੰਜਾਬ ਦੇ ਵਾਸੀਓ ਜਾਗੋ, ਬੰਦੇ ਦਿੱਲੀ ਦੇ ਜੈਡ ਸਿਕਿਉਰਟੀਆਂ, ਗੱਡੀਆਂ, ਤੇਲ, ਸਾਰੀ ਸਿਕਿਉਰਿਟੀ ਉਹ ਪੰਜਾਬ ਦੀ। ਸੋ ਇਹ ਦਿੱਲੀ ਨੂੰ, ਦਿੱਲੀ ਵਾਲੇ ਪੰਜਾਬ ਨੂੰ ਲੁੱਟ ਕੇ ਦਿੱਲੀ ਲੈ ਕੇ ਜਾ ਰਹੇ ਨੇ। ਆਪਾਂ ਜਾਗ ਜਾਈਏ, ਕਿਉਂਕਿ ਅੱਜ ਹਾਲਾਤ ਇਹ ਨੇ ਕਿ ਜਿਹੜਾ ਕਿਸੇ ਵੇਲੇ ਚੌਂਤੀ ਸੌ ਕਰੋੜ ਦਾ ਕਰਜ਼ਾ ਸਾਲ ਦੇ ਵਿੱਚ ਲਿਆ ਜਾਂਦਾ ਸੀ ਤੇ ਸਕੂਲ, ਕਾਲਜ, ਹਸਪਤਾਲ, ਸੜਕਾਂ, ਏਅਰਪੋਰਟ ਬਣਦੇ ਸੀ, ਅੱਜ ਸਾਲ ਦੇ ਵਿੱਚ ਚੌਂਤੀ ਹਜ਼ਾਰ ਕਰੋੜ ਤੋਂ ਵੱਧ ਕਰਜ਼ਾ ਲਿਆ ਜਾਂਦਾ, ਪਰ ਦਿਖਦਾ ਕਿੱਥੇ ਨਹੀਂ ਕਿੱਥੇ ਲਾਉਣਾ। ਇਸ ਲਈ ਭਗਵੰਤ ਮਾਨ ਜੇ ਤਾਂ ਪੂਰਾ ਹੁਣ ਸਰੈਂਡਰ ਜਿਹੜਾ ਮਾੜਾ ਮੋਟਾ ਪੰਜ ਦਸ ਪਰਸੈਂਟ ਸ਼ਾਇਦ ਕਹਿੰਦਾ ਦਬਦਾ ਕਿੱਥੇ ਆ, ਦਬਾ ਕਿੱਥੇ ਭਗਵੰਤ ਮਾਨ ਜੀ, ਤੁਸੀਂ ਤਾਂ ਲੰਬੇ ਪਏ ਹੋ। ਸੋ ਹਾਲਾਤ ਇਹ ਨੇ ਕਿ ਵੈਸੇ ਤਾਂ ਉੱਥੋਂ ਫਰਲਾ ਕੱਟਿਆ ਜਾਣਾ, ਅੱਜ ਕੱਲ੍ਹ ਦੇ ਵਿੱਚ ਰਿਪੋਰਟ ਆ ਜਾਣੀ ਹੈ ਕਿ ਭਗਵੰਤ ਮਾਨ ਨੂੰ ਬਦਲ ਕੇ ਕੋਈ ਹੋਰ ਨਵਾਂ ਪਿੱਠੂ ਲਾਉਣਗੇ ਆਪਣਾ। ਤੇ ਜੇ ਕਿਤੇ ਭਗਵੰਤ ਮਾਨ ਰਹਿ ਵੀ ਗਿਆ, ਸੋ ਮੈਂ ਸਮਝਦਾ ਜਿਹੜਾ ਮਾੜਾ ਮੋਟਾ ਉਹਦਾ ਇੱਕ ਪਰਸੈਂਟ ਕਣ ਬਚਿਆ ਵਾ ਉਹ ਵੀ ਉਹਨਾਂ ਨੇ ਨਿਬੇੜ ਦੇਣਾ। ਸੋ ਹਾਲਾਤ ਮਾੜੇ ਨੇ ਪੰਜਾਬ ਦੇ ਵਿੱਚ, ਗਰਨੇਟਾਂ ਦੇ ਨਾਲ ਥਾਣਿਆਂ ਤੇ ਹਮਲੇ, ਪੰਜਾਬ ਦੇ ਵਿੱਚ ਸਰੇਆਮ ਗੈਂਗਸਟਰਾਂ ਦੀਆਂ ਧਮਕੀਆਂ, ਸਰੇਆਮ ਸੀਆਈ ਸਟਾਫ ਦੇ ਵਿੱਚੋਂ ਗੈਂਗਸਟਰਾਂ ਦੀਆਂ ਲਾਰੈਂਸ ਬਿਸ਼ਨੋਈ ਵਰਗੇ ਦੀਆਂ ਇੰਟਰਵਿਊਆਂ, ਵਿੱਤੀ ਹਾਲਾਤ ਖਰਾਬ, ਕੋਈ ਪਿੰਡਾਂ 'ਚ ਡਿਵੈਲਪਮੈਂਟ ਲਈ ਰੁਪਈਆ ਨਹੀਂ, ਕੋਈ ਗ੍ਰਾਂਟ ਨਹੀਂ, ਕੋਈ ਕਿਸੇ ਪਾਸੇ ਕੋਈ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨਹੀਂ, ਕੋਈ ਡਿਵੈਲਪਮੈਂਟ ਨਹੀਂ, ਭਾਈਚਾਰਕ ਸਾਂਝ ਉਹ ਖਤਮ ਕਰਨ ਤੇ ਤੁਲੇ ਹੋਏ ਨੇ। ਸੋ ਮੈਂ ਸਮਝਦਾ ਕਿ ਪੰਜਾਬ ਦਾ ਉਹ ਨਾਸ ਕਰਕੇ ਜਾਣਗੇ ਜਿਹਨੂੰ ਕੱਢਣ ਲਈ ਖੂਹ ਵਿੱਚੋਂ ਆਪਾਂ ਨੂੰ ਬਹੁਤ ਸਾਲ ਲੱਗ ਜਾਣੇ। ਸੋ ਮੇਰੀ ਬੇਨਤੀ ਹੈ ਪੰਜਾਬ ਦੇ ਹਰ ਵਰਗ ਨੂੰ, ਨੌਜਵਾਨ ਵਰਗ ਨੂੰ, ਮੇਰੀਆਂ ਮਾਤਾਵਾਂ ਭੈਣਾਂ ਵਰਗ ਨੂੰ, ਵਪਾਰੀ ਵਰਗ ਨੂੰ, ਕਿਸਾਨੀ ਵਰਗ ਨੂੰ, ਮਜ਼ਦੂਰ ਵਰਗ ਨੂੰ, ਹਰ ਵਰਗ ਨੂੰ ਬੇਨਤੀ ਆ ਕਿ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ ਤੇ ਪੰਜਾਬ ਨੂੰ ਬਚਾਓ। ਪੰਜਾਬ ਤੇ ਪੰਜਾਬੀਆਂ ਤੇ ਪੰਥ ਦੀ ਤੇ ਪੰਜਾਬ ਦੀ ਭਾਈਚਾਰਕ ਸਾਂਝ ਦੀ, ਪੰਜਾਬ ਦੀ ਡਿਵੈਲਪਮੈਂਟ ਕਰਨ ਵਾਲੀ, ਪੰਜਾਬ ਦੀ ਅਮਨ ਸ਼ਾਂਤੀ ਲਿਆਉਣ ਵਾਲੀ ਇੱਕੋ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ। ਉਹਦੇ ਤਹਿਤ ਹੀ ਮੈਂ ਸਮਝਦਾ ਕਿ ਹਰ ਵਰਗ ਪੰਜਾਬ ਦੇ ਨਾਲ ਜੁੜ ਵੀ ਰਿਹਾ ਤੇ ਅਪੀਲ ਕਰਦਾ ਕਿ ਵੱਧ ਤੋਂ ਵੱਧ ਸਾਡਾ ਸਾਥ ਵੀ ਦਿਓ।
ਅਮਰੀਕਾ ਤੋਂ ਜਿਹੜੇ
ਖੋ ਅਕਾਲੀ ਦਲ ਨੇ ਸਾਰੇ ਸਾਰੇ ਲੀਡਰਸ਼ਿਪ ਦੇ ਬਿਆਨ ਆਏ ਨੇ, ਜਿਹੜੇ ਕਹਿੰਦੇ ਨੇ ਕਿ ਮੋਦੀ ਹੈ ਤਾਂ ਮੁਮਕਿਨ ਹੈ, ਕਹਿੰਦੇ ਮੋਦੀ ਵਿਸ਼ਵ ਦਾ ਲੀਡਰ ਹੈ। ਜੇ ਮੋਦੀ ਸਾਹਿਬ ਵਿਸ਼ਵ ਦੇ ਲੀਡਰ ਨੇ, ਜੇ ਮੋਦੀ ਸਾਹਿਬ ਦਾ ਇੰਨਾ ਡੰਕਾ ਚੱਲਦਾ ਤਾਂ ਭਾਰਤੀਆਂ ਨੂੰ ਹੱਥ ਬੰਨ੍ਹ ਕੇ, ਹੱਥਕੜੀਆਂ ਲਾ ਕੇ, ਪੈਰਾਂ ਦੇ ਵਿੱਚ ਜੰਜੀਰਾਂ ਪਾ ਕੇ ਅਗਲਿਆਂ ਨੇ ਅੰਮ੍ਰਿਤਸਰ ਲਾਤਿਆ। ਅੰਮ੍ਰਿਤਸਰ ਹੀ ਕਿਉਂ ਲਾਇਆ? ਉਹਦੇ 'ਚ ਸਿਰਫ ਚੌਂਤੀ ਪੰਜਾਬ ਦੇ, ਚੌਂਤੀ ਹਰਿਆਣੇ ਦੇ, ਚੌਂਤੀ ਪੈਂਤੀ ਉਹ ਸੀਗੇ ਗੁਜਰਾਤ ਦੇ। ਗੁਜਰਾਤ ਵੀ ਲਾਇਆ ਜਾ ਸਕਦਾ ਸੀ। ਨਾ ਨਾ, ਗੁਜਰਾਤ ਨਹੀਂ। ਰੌਲਾ ਕਿਹਦਾ ਪਾਇਆ? ਪੰਜਾਬ ਦਾ। ਬਦਨਾਮੀ ਕਿਹਦੀ ਕੀਤੀ? ਪੰਜਾਬ ਦੀ। ਜਦੋਂ ਕਿ ਉਹਦੇ 'ਚ ਹੈ ਗੁਜਰਾਤੀ ਤੇ ਹਰਿਆਣੇ ਵਾਲੇ ਜ਼ਿਆਦੇ। ਇਹ ਵੀ ਇੱਕ ਵੱਡੀ ਸਾਜ਼ਿਸ਼ ਦਾ ਹਿੱਸਾ ਹਿੱਸਾ ਹੈ। ਸੋ ਇਹ ਮੱਥ ਲਿਆ ਇਹਨਾਂ ਨੇ, ਦਿੱਲੀ ਵਾਲਿਆਂ ਨੇ। ਸੋ ਮੈਂ ਤਾਂ ਹੀ ਕਹਿੰਦਾ ਕਿ ਇਹ ਉਦੋਂ ਦੀ ਭਾਜਪਾ ਜਿਹੜੀ ਸਾਡੇ ਨਾਲ ਸਾਂਝ ਸੀ ਤੇ ਹੁਣ ਦੀ ਭਾਜਪਾ ਦਾ ਜ਼ਮੀਨ ਆਸਮਾਨ ਦਾ ਫਰਕ ਆ। ਜੇ ਆਪਾਂ ਇਕੱਠੇ ਨਾ ਹੋਏ, ਜੇ ਇੱਕ ਝੰਡੇ ਹੇਠ ਇਕੱਠੇ ਹੋ ਕੇ ਅਕਾਲੀ ਦਲ ਦੇ ਝੰਡੇ ਹੇਠ ਹਰ ਵਰਗ ਨਾ ਤੁਰਿਆ, ਤਾਂ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਤੇ ਬਹੁਤ ਹੋਣ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.